ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਇਹ ਹੈ ਪੈਂਗੋਂਗ ਝੀਲ ਦਾ ਦ੍ਰਿਸ਼ ਤੇ ਝੀਲ ਬਹੁਤ ਹੀ ਸੋਹਣੀ ਲੱਗਦੀ ਹੈ ਸਵੇਰ ਦੇ ਟਾਈਮ ਜਦੋਂ ਸੂਰਜ ਚੜ੍ਹਦਾ, ਉਦੋਂ ਤੱਕ ਕੁਝ ਵੱਖਰਾ ਹੀ ਨਜ਼ਾਰਾ। ਝੀਲ ਦੀ ਖਾਸੀਅਤ ਇਹ ਹੈ, ਇੱਕ ਤਾਂ ਇਹ ਖਾਰੇ ਪਾਣੀ ਦੀ ਝੀਲ ਹੈ, ਦੂਜੀ ਗੱਲ ਇਹ ਝੀਲ ਦੇ ਵਿੱਚ ਤੁਹਾਨੂੰ ਵੱਖਰੇ ਵੱਖਰੇ ਰੰਗ ਦਿਖਦੇ ਆ ਪਾਣੀ ਦੇ ਵਿੱਚ। ਤੇ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਕਿਤੇ ਹਰੇ ਰੰਗ ਹੈ, ਕਿਤੇ ਲਾਲ ਹੈ, ਨੀਲਾ, ਪੀਲਾ, ਮਤਲਬ ਜਿੰਨੇ ਰੰਗ ਤੁਸੀਂ ਸੋਚ ਸਕਦੇ ਹੋ ਉਨੇ ਇਸ ਝੀਲ ਦੇ ਵਿੱਚ ਦਿਖਣਗੇ। ਤੇ ਹੁਣ ਆਪਾਂ ਚਾਲੇ ਪਾਵਾਂਗੇ ਜੀ ਜਿੱਥੇ ਥ੍ਰੀ ਇਡੀਅਟ ਫਿਲਮ ਦੀ ਸ਼ੂਟਿੰਗ ਹੋਈ ਸੀ ਪੈਂਗੋਂਗ ਲੇਕ ਤੇ, ਉੱਥੇ ਜਾਵਾਂਗੇ। ਤੇ ਬਾਕੀ ਇੱਧਰਲੇ ਪਾਸੇ ਕੁਝ ਤਾਰ ਲੱਗੀ ਹੋਈ ਹੈਗੀ, ਇੱਧਰ ਆਰਮੀ ਦੀਆਂ ਕਿਸ਼ਤੀਆਂ ਪੈਟਰੋਲਿੰਗ ਕਰਦੀਆਂ ਨੇਗੀਆਂ। ਤੇ ਬਾਕੀ ਇੱਧਰ ਦਾ ਹਿੱਸਾ ਜਿਵੇਂ ਵੀ ਸਾਨੂੰ ਜੋ ਵੀ ਦੱਸਿਆ ਹੈਗਾ ਉਹਦੇ ਬਾਰੇ ਤੁਹਾਨੂੰ ਦੱਸਦੇ ਰਹਾਂਗੇ। ਪੈਂਗੋਂਗ ਲੇਕ, ਪੈਂਗੋਂਗ ਝੀਲ, ਪਰਲੇ ਪਾਸੇ ਕਹਿੰਦੇ ਚਾਈਨਾ ਹੈਗਾ, ਚਾਈਨਾ ਵਾਲਿਆਂ ਕੋਲ ਹੈ ਪਰਲੇ ਪਾਸੇ ਦੀ ਲੇਕ। ਨਹੀਂ, ਪਰਲੇ ਪਾਸੇ ਦਾ ਪਤਾ ਨਹੀਂ ਕੀ ਆ, ਕਹਿੰਦੇ ਕੁਛ ਹਿੱਸਾ ਚੈ- ਲੇਕ ਦਾ ਚਾਈਨਾ ਵਾਲਿਆਂ ਕੋਲ ਹੈ। ਇਸ ਜਗ੍ਹਾ ਤੇ ਤਾਂ ਪੂਰਾ ਮੇਲਾ ਭਰਿਆ ਹੋਇਆ ਪੈਂਗੋਂਗ ਲੇਕ ਦੇ ਨੇੜੇ। ਤੇ ਇੱਥੇ ਤੁਸੀਂ ਆਸਾਨ ਨਾਲ, ਖੱਚਰਾਂ ਨਾਲ ਤੇ ਸਕੂਟਰ ਤੇ ਜਿਹੜਾ ਫਿਲਮਾਂ 'ਚ ਵਰਤਿਆ ਸੀ ਉਹਦੇ ਵਰਗਾ, ਤੇ ਆਹ ਇਹਨਾਂ ਨਾਲ ਕੁਰਸੀਆਂ ਅਜੀਬ ਜਿਹੀਆਂ ਨਾਲ ਫੋਟੋ ਖਿਚਾ ਸਕਦੇ ਹੋ। ਸਕੂਟਰ ਦੇ ਵੀ ਪੰਜਾਹ ਰੁਪਈਏ ਆ ਤੇ ਆਹ ਕੁਰਸੀਆਂ ਦੇ ਵੀ ਪੰਜਾਹ ਰੁਪਈਏ ਆ। ਇਹ ਹੈ ਜੀ ਕੁਦਰਤ ਦੇ ਰੰਗ ਜੋ ਕਿ ਆਪਾਂ ਸ਼ਹਿਰ ਦੀ ਜ਼ਿੰਦਗੀ ਵਿੱਚ ਨਹੀਂ ਦੇਖ ਸਕਦੇ। ਇਹ ਜਿਹੜੀ ਬਰਫ਼ ਹੈ ਹਵਾ ਦੇ ਕਰਕੇ ਐਵੇਂ ਦੀ ਬਣ ਗਈ ਹੈ ਤੇ ਬੜੀ ਅਜੀਬ ਜਿਹੀ ਆਕ੍ਰਿਤੀਆਂ ਨੇ। ਪੈਂਗੋਂਗ ਲੇਕ ਤੋਂ ਵਾਪਸ ਆ ਰਹੇ ਹਾਂ ਤੇ ਪਹਾੜੀ ਤੋਂ ਉਤਰਦੇ ਹੋਏ ਪਤਾ ਨਹੀਂ ਕੀ ਹੋਇਆ, ਨੀਂਦ ਬਹੁਤ ਜ਼ਿਆਦਾ ਆਉਣ ਲੱਗ ਗਈ। ਮਨਾਲੀ ਵਾਲੇ ਰਾਹ ਦੇ ਉੱਤੇ ਆ ਤੇ ਪਤਾ ਨਹੀਂ ਤਾਂ ਇੱਥੇ ਹਵਾ ਇਹੋ ਜਿਹੀ ਚੱਲਦੀ ਆ, ਹਵਾ ਹੀ ਮਤਲਬ ਕਿ ਚੱਲਦੀ ਹੋਈ ਦੇਖੀ ਜਾ ਸਕਦੀ ਆ ਕਿ ਇਹੋ ਜਿਹੀ ਹਵਾ। ਤੇ ਜਿਵੇਂ ਆਪਾਂ ਕਹਿ ਲਈਏ ਟੈਂਕੀ ਦੇ ਵਿੱਚ ਪੈਟਰੋਲ ਭਰਦਾ ਹੁੰਦਾ ਜਦੋਂ ਕਿਸੇ ਗੱਡੀ ਜਾਂ ਮੋਟਰਸਾਈਕਲ ਦੇ ਹਵਾ ਉੱਡਦੀ ਹੁੰਦੀ ਹੈ ਨਾ ਪੈਟਰੋਲ ਦੀ, ਤਾਂ ਉਸੇ ਤਰੀਕੇ ਨਾਲ ਹੀ ਇੱਥੇ ਹਵਾ ਜਿਹੜੀ ਵਗ ਰਹੀ ਹੈ ਹਰ ਜਗ੍ਹਾ ਦੇਖੀ ਜਾ ਸਕਦੀ ਆ। ਆਹ ਦੋ ਤਿੰਨ ਪਹਾੜੀਆਂ 'ਤੇ ਪਤਾ ਨਹੀਂ ਇਹੀ ਪਹਾੜੀਆਂ ਨੀਂਦ ਬਹੁਤ ਆਉਣ ਲੱਗਦੀਆਂ ਨੇ। ਨੀਂਦ ਇੰਨੀ ਜ਼ਿਆਦਾ ਆ ਰਹੀ ਸੀ ਕਿ ਸਾਨੂੰ ਮੋਟਰਸਾਈਕਲ ਚਲਾਉਣਾ ਔਖਾ ਹੋ ਗਿਆ, ਇੱਕ ਨਹੀਂ ਸਾਰਿਆਂ ਨੂੰ ਹੀ। ਤਾਂ ਫਿਰ ਥੋੜ੍ਹੀ ਦੇਰ ਆਰਾਮ ਕਰਨ ਲਈ ਰੁਕੇ ਹਾਂ।
ਇਹ ਅੰਕਲ ਸਾਨੂੰ ਮਿਲੇ ਨੇਗੇ ਰਸਤੇ ਦੇ ਵਿੱਚ, ਬੰਬੇ ਤੋਂ ਆ ਰਹੇ ਆ ਇਹ, ਹੁਣ ਇਹ ਵਾਪਸ ਬੰਬੇ ਜਾਣਗੇ। ਰੋਟੀ ਖਾ ਰਹੇ ਆ ਜੀ। ਤਿੱਬਤੀਅਨ ਲੋਕਾਂ ਵੱਲੋਂ ਬਣਾਇਆ ਗਿਆ ਭੋਜਨ ਹੈ ਤੇ ਇਹਨਾਂ ਦੀ ਮਿਕਸ ਵੈਜ ਸਬਜ਼ੀ ਐਵੇਂ ਦੀ ਹੁੰਦੀ ਹੈ, ਦਾਲ ਹੈ, ਰੋਟੀ ਤੇ ਥੋੜ੍ਹਾ ਜਿਹਾ ਅੰਤਰ ਆਪਣੇ ਉੱਥੇ ਨਾਲੋਂ। ਬਾਕੀ ਲੋਕ ਚੰਗੇ ਆ।
ଆମର ରାତିର ଡିନର ଚାଲିଛି।
ਤਾਪਮਾਨ ਇੱਥੇ ਇਸ ਵੇਲੇ ਹੈਗਾ ਗਾ ਦੋ ਡਿਗਰੀ ਤੇ ਰਾਤ ਨੂੰ ਕਹਿੰਦੇ ਆ ਕਿ ਮਾਈਨਸ ਇੱਕ ਤੱਕ ਚੱਲ ਜਾਂਦਾ, ਦੋ ਤੱਕ ਨਹੀਂ ਹਜੇ ਜਾਂਦਾ, ਇੱਕ ਤੱਕ ਚੱਲ ਜਾਂਦਾ।
ਇੱਕ ਦੋ ਡਿਗਰੀ। ਸਾਰਾ ਜੀ
ਤੇ ਬਾਕੀ ਰੋਟੀ ਖਾਂਦੇ ਆ।
ਗੱਲ ਜੀ ਤਾਂ ਵੀਡੀਓ ਬਣਾ।
ਅੱਜ ਟੈਂਟ ਲਗਾਇਆ, ਟੈਂਟ ਦੇ ਵਿੱਚ ਸਲੀਪਿੰਗ ਬੈਗ ਚੈੱਕ ਕਰਨਾ ਵੀ ਸਾਡਾ ਸਲੀਪਿੰਗ ਬੈਗ ਕੰਮ ਕਰਦਾ ਜਾਂ ਨਹੀਂ ਕਰਦਾ, ਤੇ ਨਾਲ ਕਮਰਾ ਵੀ ਲਿਆ ਹੈਗਾ।
ਖਾਣਾ ਦੀ ਦਾਲ ਮਿਕਸ ਵੈਜ।
ਬਾਕੀ ਦੇਖਦੇ ਹਾਂ ਅੱਜ ਰਾਤ ਤੱਕ ਕਿਵੇਂ ਕੀ ਠੰਡ ਰੋਕਦਾ ਟੈਂਟ ਤੇ ਸਲੀਪਿੰਗ ਬੈਗ। ਸਲੀਪਿੰਗ ਬੈਗ 'ਚ ਸੁੱਤੇ ਸੀ, ਠੰਡ ਠੰਡ ਲੱਗਣੋਂ ਨਹੀਂ ਹਟਦੀ, ਇਸ ਲਈ ਕਮਰੇ 'ਚ ਆ ਗਏ।
ਕਰ ਭਾਈ ਆਪਾਂ ਕਰ ਕਰ ਆਪਾਂ ਭੈਣ ਚੋਦ ਨਾਲ ਕਮਰਾ ਵੀ ਲਿਆ।
ਇੱਧਰ ਇੱਧਰ ਫੌਜੀ ਸਾਹਿਬ ਤਾਂ ਕਮਰੇ ਦੇ ਅੰਦਰ ਸਲੀਪਿੰਗ ਬੈਗ 'ਚ ਸੁੱਤੇ ਪਏ।
ਇੱਕ ਕੰਬਲ, ਇੱਕ ਰਜਾਈ ਲੈ ਰੱਖੀ ਹੈ ਗਰੀਬ ਨੇ।
ਇਹ ਤਸਵੀਰਾਂ ਦੋਸਤੋ ਅਸੀਂ ਰਾਤ ਖਿੱਚੀਆਂ ਸੀ। ਤੇ ਬਾਕੀ ਇੱਥੇ ਇੱਕ ਗੱਲ ਦੇਖੀ ਹੈ ਮੈਂ ਕਿ ਦੁਕਾਨਾਂ ਨੂੰ ਜਿੰਦੇ ਨਹੀਂ ਲਾਏ ਹੋਏ ਲੋਕਾਂ ਨੇ, ਕਿਉਂਕਿ ਇੱਥੇ ਚੋਰੀ ਨਹੀਂ ਹੁੰਦੀ, ਲੋਕਾਂ 'ਚ ਇਮਾਨਦਾਰੀ ਹੈ, ਸ਼ਾਇਦ ਲੋਕ ਘੱਟ ਹੈ, ਇਹਦਾ ਕਾਰਨ ਇਹ ਵੀ ਹੈ। ਤੇ ਬਾਕੀ ਇੱਥੇ ਰੋਟੀ ਖਾਂਦੇ ਖਾਂਦਿਆਂ ਵੀ ਸਾਹ ਚੜ੍ਹ ਜਾਂਦਾ, ਆਕਸੀਜਨ ਦੀ ਕਮੀ ਮਹਿਸੂਸ ਹੁੰਦੀ ਹੈ ਅੱਧੀ ਰੋਟੀ ਖਾ ਕੇ ਹੀ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਫਿਲਹਾਲ ਮਨਾਲੀ ਦੇ ਰਾਹ ਵਿੱਚ ਰੁਕੇ ਹੋਏ ਹਾਂ ਤੇ ਪਹਿਲਾਂ ਰਾਤੀ ਟੈਂਟ ਲਗਾਇਆ ਸੀ, ਪਰ ਸਲੀਪਿੰਗ ਬੈਗ ਵਗੈਰਾ ਨੇ ਕੰਮ ਨਹੀਂ ਕੀਤਾ, ਠੰਡ ਬਹੁਤ ਜ਼ਿਆਦਾ ਲੱਗੀ, ਇਸ ਲਈ ਜਿਹੜਾ ਕਮਰਾ ਲਿਆ ਹੋਇਆ ਸੀ ਉਹਦੇ ਵਿੱਚ ਚੱਲ ਕੇ। ਠੰਡ ਦਾ ਕਾਰਨ ਇਹੀ ਹੈ ਕਿਉਂਕਿ ਇੱਥੇ ਹਜੇ ਬਰਫ਼ ਪੈਂਦੀ ਹੈ। ਦੇਖ ਸਕਦੇ ਹੋ ਬਰਫ਼ ਕਿੰਨੀ ਜ਼ਿਆਦਾ ਹੈ, ਹਰ ਚੀਜ਼ 'ਤੇ ਬਰਫ਼ ਪਈ ਹੋਈ ਹੈ। ਇਹ ਬਰਫ਼ ਵੀ ਬਹੁਤ ਠਾਰ ਕਰਦੀ ਹੈ। ਕਮਰਿਆਂ ਦੇ ਵਿੱਚ ਪਾਣੀ ਜੰਮ ਚੁੱਕਿਆ, ਇਹ ਬਹੁਤ ਜ਼ੋਰ ਲਾਇਆ ਪਹਿਲਾਂ, ਫੇਰ ਮਾੜੀ ਜਿਹੀ ਇੰਨੀ ਕੁ ਖੁੱਲੀ ਹੈ, ਪਾਣੀ ਜੰਮਿਆ ਹੋਇਆ।
यहाँ पे ना भैया टेम्परेचर।
ਮਨਾਲੀ ਨੂੰ ਚੱਲਣ ਲੱਗੇ ਆ। ਸੋਕਰ ਨਾਮ ਦਾ ਪਿੰਡ ਆ ਇਹ, ਜਿੱਥੇ ਅਸੀਂ ਰਾਤ ਰੁਕੇ ਸੀ। ਇੱਥੇ ਤੋਂ ਮਨਾਲੀ ਸਵਾ ਤਿੰਨ ਸੌ ਕਿਲੋਮੀਟਰ ਹੈ ਤੇ ਮੋਟਰਸਾਈਕਲ ਗਰਮ ਕਰ ਰਹੇ ਆ। ਰਾਤ ਨੂੰ ਇੱਥੇ ਠੰਡ ਬਹੁਤ ਪੈਂਦੀ ਹੈ ਸੋਕਰ ਦੇ ਵਿੱਚ ਵੀ। ਆਹ ਜਿਹੜੀ ਅੱਗੇ ਝੀਲ ਹੈ, ਇਹ ਜ਼ਿਆਦਾਤਰ ਖਾਰੇ ਪਾਣੀ ਦੀਆਂ ਝੀਲਾਂ ਨੇ, ਨੂਣ ਵਗੈਰਾ ਵੀ ਤਿਆਰ ਹੁੰਦਾ। ਕੁਝ ਕੁ ਲੋਕ ਕਰਦੇ ਨੇ ਪਰ ਬਹੁਤ ਘੱਟ, ਇੱਕ ਦੋ ਪਰਸੈਂਟ ਕਰਦੇ ਹੋਣਗੇ ਜਿਹੜੇ ਅਸੀਂ ਦੇਖੇ। ਤੇ ਬਾਕੀ ਹੁਣ ਚਾਲੇ ਪਾਉਣ ਲੱਗੇ ਆ, ਸੋ ਮਿਲਦੇ ਆ ਮਨਾਲੀ ਪਹੁੰਚਣ ਵੇਲੇ।
ਇਹ ਹੈ ਜੀ ਗਾਟਾ ਲੂਪ।
ਇਸ ਜਗ੍ਹਾ ਨੂੰ ਕਹਿੰਦੇ ਆ ਜੀ ਗਾਟਾ ਲੂਪਸ। ਪੈਰ ਲਾ ਕੇ ਰੱਖੀ, ਉਤਰਨ ਲੱਗਿਆ ਗੇਅਰ 'ਚ। ਆ ਨਾ ਐਵੇਂ ਸੜਕਾਂ ਦੇ ਲੂਪ ਬਣੇ ਹੋਏ, ਕੂਣੀ ਮੋੜ ਬਹੁਤ ਨੇ, ਇੱਥੋਂ ਹਜੇ ਘੱਟ ਦਿਖ ਰਹੇ ਨੇ ਤੇ ਇਸ ਲਈ ਇਹਨੂੰ ਗਾਟਾ ਲੂਪਸ ਕਹਿੰਦੇ ਆ। ਸਰਚੂ ਤੋਂ ਬਾਅਦ ਇਹ ਗਾਟਾ ਲੂਪਸ ਨਾਂ ਦੀ ਜਗ੍ਹਾ ਹੈ ਤੇ ਬਹੁਤ ਔਖੀ ਚੜ੍ਹਾਈ ਹੈ, ਸਿੰਗਲ ਰਸਤਾ, ਜਾਮ ਲੱਗ ਜਾਂਦੇ ਆ।
पीछे एक बंदे ने गाड़ी फंसा दी होगी गलत।
ਇਹ ਹੈ ਜੀ ਬਾਰਾਲਾਚਾ ਨੂੰ ਜਾਣ ਵਾਲੀ ਰਾਹ ਦੇ ਵਿੱਚ ਪੈਂਦੀ ਝੀਲ। ਝੀਲ ਲਗਭਗ ਅੱਧੀ ਤੋਂ ਜ਼ਿਆਦਾ ਜੰਮੀ ਹੋਈ ਹੈ। ਖੜੇ ਤਾਂ ਹੈਗੇ ਆ।
ਆ ਭਾਜੀ, ਇੱਥੋਂ ਦੀ ਵਾਟਰ ਕ੍ਰਾਸਿੰਗ ਸ਼ੁਰੂ ਹੋ ਰਹੀ ਹੈ ਜੀ, ਇੱਥੇ ਸ਼ੂਟ ਸ਼ੁਰੂ ਹੈ ਤੇ ਦੇਖੋ, ਇਹ ਹੈ ਜੀ
ਦੇਖਣ ਨੂੰ ਬੇਸ਼ੱਕ ਇਹ ਵਾਟਰ ਕ੍ਰੋਸਿੰਗ ਬਹੁਤ ਆਮ ਜਿਹੀ ਲੱਗਦੀ ਹੈ, ਪਰ ਰਾਹ ਖਰਾਬ ਹੋਣ ਕਰਕੇ ਅਤੇ ਵਜ਼ਨ ਜ਼ਿਆਦਾ ਹੋਣ ਕਰਕੇ ਇਹਨਾਂ ਨੂੰ ਇਕੱਲਾ ਬੰਦਾ ਹੀ ਕ੍ਰੋਸ ਕਰੇ ਤਾਂ ਜ਼ਿਆਦਾ ਵਧੀਆ, ਕਿਉਂਕਿ ਡਿੱਗਣ ਦਾ ਡਰ ਬਣਿਆ ਰਹਿੰਦਾ।
ये हमारे पिंटू भैया वाटर क्रॉसिंग कर रहे हैं। ये है जी बारालाचा पास, ये देखो नज़ारेदार बर्फ है जी, शस्त्रपुरा देखो।
ਬਹੁਤ ਮਜ਼ਾ ਆ ਰਿਹਾ। ਆਪਾਂ ਵਾਟਰ ਕ੍ਰਾਸਿੰਗ ਕਰ ਰਹੇ ਹਾਂ ਪੈਦਲ। ਗਗਨ ਬਾਈ ਪਹਿਲਾਂ ਅੱਗੇ ਲੰਘ ਗਿਆ, ਦੇਖ ਸਕਦੇ ਹੋ ਸਾਰੀ ਵਾਟਰ ਕ੍ਰਾਸਿੰਗ ਹੈ। ਮਜ਼ਾ ਆ ਰਿਹਾ ਪੂਰਾ ਨਜ਼ਾਰਾ। ये अपने साथ खड़ गए बाइक वाले आगे जाके।
ਲਓ ਜੀ, ਹੁਣ ਆਪਾਂ ਅਟਲ ਸੁਰੰਗ ਦੇ ਵਿੱਚੋਂ ਬਾਹਰ ਨਿਕਲਣ ਲੱਗੇ ਹਾਂ। ਬਹੁਤ ਵਧੀਆ ਸੁਰੰਗ ਬਣੀ ਹੋਈ ਹੈ, ਜਿਹਦੇ ਕਰਕੇ ਰੋਹਤਾਂਗ ਦਾ ਕਾਫੀ ਸਫ਼ਰ ਘੱਟ ਜਾਂਦਾ ਹੈਗਾ। ਅਤੇ ਆਹ ਇਹਦਾ ਐਗਜ਼ਿਟ ਪੁਆਇੰਟ ਹੈ ਮਨਾਲੀ ਵਾਲੇ ਪਾਸੇ। ਕਹਿਣ ਦਾ ਭਾਵ ਕਿ ਹੁਣ ਆਪਾਂ ਮਨਾਲੀ ਵਾਲੇ ਪਾਸੇ ਦਾਖਲ ਹੋ ਚੁੱਕੇ ਹਾਂ। ਮਨਾਲੀ ਬਾਜ਼ਾਰ ਦੇ ਵਿੱਚ ਮੌਜੂਦ ਹਾਂ ਜੀ ਅਤੇ ਰੌਣਕ ਮੇਲਾ ਪੂਰਾ ਵਧੀਆ ਲੱਗਿਆ ਹੋਇਆ, ਪੂਰੀ ਚਹਿਲ ਪਹਿਲ ਹੈ। ਬਾਕੀ ਅਸੀਂ ਕਮਰਾ ਲੈ ਲਿਆ ਸੀ, ਕਮਰੇ ਦੇ ਵਿੱਚ ਸਮਾਨ ਰੱਖ ਚੁੱਕੇ ਹਾਂ, ਹੁਣ ਘੁੰਮਣ ਬਾਹਰ ਆਏ ਹੋਏ ਹਾਂ। ਇਸ ਜਗ੍ਹਾ ਦਾ ਨਾਮ ਮਨੂ ਬ੍ਰਾਹਮਣ ਦੇ ਨਾਮ ਤੋਂ ਪਿਆ ਸੀ। ਮਨੂ ਬ੍ਰਾਹਮਣ ਦਾ ਇੱਥੇ ਮੰਦਿਰ ਹੈ, ਮਨੂ ਬ੍ਰਾਹਮਣ ਤੋਂ ਮਨਾਲੀ ਬਣਿਆ।
ਬਾਕੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।